ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਖਬਰ ਤੁਹਾਡੇ ਨਾਲ ਨੰਗਲ ਤੋਂ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਨੰਗਲ ਦੀ ਤਸਵੀਰ ਹੈ, ਜਿੱਥੇ ਸੜਕ ਦੇ ਵਿਚਕਾਰ ਜਿਹੜਾ ਇੱਕ ਸੱਪ ਹੈ ਉਹ ਕੁਝ ਲੋਕਾਂ ਦੇ ਵੱਲੋਂ ਦੇਖਿਆ ਗਿਆ ਤੇ ਇਸ ਸੱਪ ਨੂੰ ਦੇਖਦੇ ਸਾਰ ਇਹਨਾਂ ਲੋਕਾਂ ਦੇ ਵੱਲੋਂ ਆਉਣ ਜਾਣ ਵਾਲੇ ਵਹੀਕਲਾਂ ਨੂੰ ਰੋਕ ਕੇ ਸੱਪ ਨੂੰ ਸੜਕ ਪਾਰ ਕਰਵਾਇਆ ਗਿਆ। ਦੱਸ ਦਈਏ ਕਿ ਇਹ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਹਾਈਵੇ ਹੈ, ਜਿੱਥੇ ਅਕਸਰ ਗੱਡੀਆਂ ਦੀ ਵੱਡੀ ਕਤਾਰ ਜਿਹੜੀ ਉਹ ਦੇਖੀ ਜਾਂਦੀ ਹੈ, ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ। ਇਸ ਦੇ ਲਈ ਜਦੋਂ ਹੀ ਇਸ ਸੱਪ ਨੂੰ ਸੜਕ ਦੇ ਉੱਪਰ ਦੇਖਿਆ ਗਿਆ ਤਾਂ ਕੁਝ ਲੋਕਾਂ ਦੇ ਵੱਲੋਂ ਗੱਡੀਆਂ ਨੂੰ ਰੋਕ ਕੇ ਇਸ ਸੱਪ ਨੂੰ ਉੱਥੋਂ ਲੰਘਾਇਆ ਗਿਆ, ਤਾਂ ਜੋ ਕਿਸੇ ਗੱਡੀ ਦੇ ਟਾਇਰ ਦੇ ਥੱਲੇ ਆ ਕੇ ਇਹ ਸੱਪ ਮਰ ਨਾ ਜਾਵੇ। ਖਾਸ ਤੌਰ ਤੇ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਇਹਨਾਂ ਲੋਕਾਂ ਦੇ ਵੱਲੋਂ ਜਿੱਥੇ ਆਪਣੇ ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਕੀਤੀਆਂ ਗਈਆਂ, ਉੱਥੇ ਅੱਜ ਇੱਕ ਵੱਡਾ ਕੰਮ ਕਰਦਿਆਂ ਇੱਕ ਜੀਵ ਦੀ ਜਿਹੜੀ ਜਾਨ ਬਚਾਈ ਗਈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਧਨ ਜਿਹੜੇ ਵਹੀਕਲ ਜਿਹੜੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਤੇ ਇਸ ਸੱਪ ਨੂੰ ਹੌਲੀ-ਹੌਲੀ ਸੜਕ ਪਾਰ ਜਿਹੜਾ ਕਰਵਾਇਆ ਜਾ ਰਿਹਾ।